ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਉੱਪਰ। ਅਕਸਰ ਆਪਾਂ ਦੇਖਦੇ ਹਾਂ ਕਿ ਮੱਝ ਹੋਵੇ ਚਾਹੇ ਗਾਂ ਹੋਵੇ, ਉਹ ਲੱਤ ਅਗਰੈਸਿਵ ਹੋ ਜਾਂਦੀ ਹੈ। ਜਦੋਂ ਆਪਾਂ ਉਹਨਾਂ ਦੀ ਧਾਰ ਕੱਢਣ ਜਾਂਦੇ ਹਾਂ ਤਾਂ ਉਹ ਲੱਤਾਂ ਮਾਰਨ ਲੱਗ ਜਾਂਦੀਆਂ ਨੇ। ਇਸ ਦੇ ਦੋਸਤੋ ਕਈ ਸਾਰੇ ਕਾਰਨ ਹੋ ਸਕਦੇ ਨੇ ਜਿਸ ਕਰਕੇ ਪਸ਼ੂ ਅਗਰੈਸਿਵ ਹੋ ਜਾਂਦਾ ਅਤੇ ਧਾਰ ਕੱਢਣ ਦੇ ਟਾਈਮ ਉਹ ਲੱਤ ਮਾਰਦਾ ਅਤੇ ਸਾਨੂੰ ਬਹੁਤ ਸਾਰੀਆਂ ਦਿੱਕਤਾਂ ਦਾ ਇਸ ਦੇ ਦੌਰਾਨ ਸਾਹਮਣਾ ਕਰਨਾ ਪੈਂਦਾ, ਪਰੇਸ਼ਾਨੀਆਂ ਦਾ। ਅਤੇ ਇਸ ਵੀਡੀਓ ਨੂੰ ਐਂਡ ਤੱਕ ਦੇਖਿਓ। ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ ਕਿ ਪਸ਼ੂ ਕਿਉਂ ਅਗਰੈਸਿਵ ਹੁੰਦਾ, ਕਿਉਂ ਉਹ ਧਾਰ ਕੱਢਣ ਦੇ ਟਾਈਮ 'ਤੇ ਲੱਤ ਮਾਰਦਾ, ਕਾਰਨ ਵੀ ਦੱਸਾਂਗੇ ਅਤੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਹੱਲ ਵੀ ਦੱਸਾਂਗੇ ਅਤੇ ਫਾਰਮੂਲਾ ਵੀ ਦੱਸਾਂਗੇ। ਜਿੱਦਾਂ ਆਪਾਂ ਦੇਖਦੇ ਹਾਂ ਕਿ ਜਦੋਂ ਆਪਾਂ ਪਸ਼ੂ ਨੂੰ ਅਕਸਰ ਧਾਰ ਕੱਢਣ ਜਾਂਦੇ ਹਾਂ, ਉਸ ਟਾਈਮ 'ਤੇ ਜਦੋਂ ਹੱਥ ਲਗਾਉਂਦੇ ਹਾਂ ਉਸਦੇ ਥਣਾਂ ਨੂੰ, ਤਾਂ ਉਸ ਦੇ ਨਾਲ ਕੀ ਹੁੰਦਾ ਹੈ ਕਿ ਕਈ ਵਾਰੀ ਲੇਵੇ ਦੇ ਵਿੱਚ ਸਵੈਲਿੰਗ ਹੁੰਦੀ ਹੈ, ਥਣ ਦੇ ਵਿੱਚ ਸੋਜ ਹੁੰਦੀ ਹੈ ਅਤੇ ਜਦੋਂ ਹੱਥ ਲਗਾਉਂਦੇ ਹਾਂ ਤਾਂ ਪਸ਼ੂ ਦਰਦ ਮਹਿਸੂਸ ਕਰਦਾ, ਜਿਸ ਕਰਕੇ ਉਹ ਲੱਤ ਮਾਰਦਾ। ਅਤੇ ਇਸ ਤੋਂ ਇਲਾਵਾ ਆਪਾਂ ਦੇਖਦੇ ਦੇਖਦੇ ਹਾਂ ਕਿ ਕਈ ਵਾਰੀ ਪਸ਼ੂ ਸਟਰੈਸ ਦੇ ਵਿੱਚ ਹੁੰਦਾ, ਜਿਸ ਦੇ ਕਾਰਨ ਪਸ਼ੂ ਚਿੜਚਿੜਾ ਵੀ ਹੋ ਜਾਂਦਾ ਅਤੇ ਉਹ ਇਸ ਇਹਨਾਂ ਕਾਰਨਾਂ ਕਰਕੇ ਪਸ਼ੂ ਅਗਰੈਸਿਵ ਹੁੰਦਾ। ਇਸ ਦੇ ਵਿੱਚ ਤੁਹਾਨੂੰ ਆਪਾਂ ਹੱਲ ਦੱਸਦੇ ਹਾਂ ਕਿ ਤੁਸੀਂ ਸਭ ਤੋਂ ਪਹਿਲਾਂ ਭਾਵੇਂ ਤੁਸੀਂ ਪਸ਼ੂ ਨੂੰ ਚੈੱਕ ਕਰਵਾ ਲਿਆ, ਪਸ਼ੂ ਨੂੰ ਕਿਸੇ ਤਰ੍ਹਾਂ ਦਾ ਕੋਈ ਸਟਰੈਸ ਨਹੀਂ ਹੈ, ਕੁਛ ਨਹੀਂ ਹੈ, ਤਾਂ ਤੁਸੀਂ ਇਸ ਦੇ ਵਿੱਚ ਸਭ ਤੋਂ ਪਹਿਲਾਂ ਕੀ ਕਰਨਾ ਹੈ ਕਿ ਪਸ਼ੂ ਨੂੰ ਇੱਕੋ ਜਗ੍ਹਾ 'ਤੇ ਨਹੀਂ ਬੰਨ੍ਹਣਾ, ਖੁੱਲ੍ਹੀ ਜਗ੍ਹਾ 'ਤੇ ਬੰਨ੍ਹਣਾ ਤਾਂ ਕਿ ਪਸ਼ੂ ਇੱਧਰ ਉੱਧਰ ਦੇਖ ਸਕੇ ਅਤੇ ਉਸ ਦੇ ਨਹਾਉਣ ਵਾਲੀ ਜਗ੍ਹਾ ਵੀ ਪਸ਼ੂ ਦੇ ਖੁੱਲ੍ਹੀ ਹੋਣੀ ਚਾਹੀਦੀ ਹੈ। ਜਿੱਦਾਂ ਕਿ ਪਹਿਲਾਂ ਛੱਪੜ ਵਗੈਰਾ 'ਤੇ ਲੈ ਕੇ ਜਾਂਦੇ ਸੀ ਪਸ਼ੂ ਨੂੰ, ਉੱਥੇ ਲੈ ਕੇ ਜਾਓ, ਜਿਸ ਦੇ ਕਾਰਨ ਪਸ਼ੂ ਦਾ ਚਿੜਚਿੜਾਪਣ ਘੱਟ ਹੋਵੇਗਾ, ਉਸਦਾ ਸਟਰੈਸ ਘੱਟ ਹੋਵੇਗਾ ਅਤੇ ਪਸ਼ੂ ਵਧੀਆ ਮਹਿਸੂਸ ਕਰੇਗਾ ਅਤੇ ਜਿਸ ਦੇ ਨਾਲ ਪਸ਼ੂ 'ਤੇ ਧਾਰ ਕੱਢਣ ਦੇ ਦੌਰਾਨ ਆਪਾਂ ਨੂੰ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਇਸ ਤੋਂ ਇਲਾਵਾ ਆਪਾਂ ਇਹਦੇ ਵਿੱਚ ਪਸ਼ੂਆਂ ਦਾ ਜਿਹੜਾ ਵੰਡ ਆਪਾਂ ਪਾਉਂਦੇ ਹਾਂ ਪਸ਼ੂਆਂ ਨੂੰ, ਉਹ ਘਟਾ ਦੇਣਾ, ਜ਼ਿਆਦਾ ਵੰਡ ਨਹੀਂ ਪਸ਼ੂਆਂ ਨੂੰ ਪਾਉਣਾ। ਜੇ ਆਪਾਂ ਦੋ ਕਿੱਲੋ ਵੰਡ ਪਾਉਂਦੇ ਹਾਂ ਇੱਕ ਟਾਈਮ ਦਾ, ਤਾਂ ਤੁਸੀਂ ਡੇਢ ਕਿੱਲੋ ਕਰ ਦੇਣਾ। ਡੇਢ ਕਿੱਲੋ ਵੰਡ ਪਾਉਣਾ, ਦੋ ਕਿੱਲੋ ਨਾ ਪਾਇਓ। ਅਤੇ ਇਸ ਤੋਂ ਇਲਾਵਾ ਤੁਹਾਨੂੰ ਇਹਦੇ ਵਿੱਚ ਦੱਸਾਂਗੇ ਕਿ ਤੁਸੀਂ ਪੰਜ ਸੌ ਗ੍ਰਾਮ ਕਾਲੇ ਚਨੇ ਲੈਣੇ ਆ, ਛੋਲੇ ਹੁੰਦੇ ਆ ਜਿਹੜੇ, ਉਹ ਲੈਣੇ ਆ ਪੰਜ ਸੌ ਗ੍ਰਾਮ। ਉਹਨਾਂ ਨੂੰ ਚੰਗੀ ਤਰ੍ਹਾਂ ਭਿਉਂ ਲੈਣਾ ਜਾਂ ਫਿਰ ਉਹਨਾਂ ਨੂੰ ਤੁਸੀਂ ਉਬਾਲ ਲੈਣਾ ਪੰਜ ਸੌ ਗ੍ਰਾਮ ਛੋਲਿਆਂ ਨੂੰ। ਅਤੇ ਇਸ ਦੇ ਨਾਲ ਠੀਕਰੀ ਨਸਾਦਰ ਲੈਣਾ। ਜੇ ਪਸ਼ੂ ਦੇ ਲੇਵੇ ਜਾਂ ਥਣ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਸੋਜ ਹੈ ਜਾਂ ਦਿੱਕਤ ਹੈ, ਇਸ ਦੇ ਨਾਲ ਠੀਕ ਹੋ ਜਾਵੇਗੀ। ਠੀਕਰੀ ਨਸਾਦਰ ਜਿਹੜਾ ਪੰਦਰਾਂ ਤੋਂ ਵੀਹ ਗ੍ਰਾਮ ਤੁਸੀਂ ਲੈਣਾ।
ਅਤੇ ਇਸ ਦੇ ਨਾਲ ਦੋਸਤੋ, ਜੇ ਹੋ ਸਕੇ ਤਾਂ ਤੁਸੀਂ ਭੰਗ, ਜਿਸ ਨੂੰ ਕਿ ਸੁੱਖਾ ਵੀ ਕਹਿੰਦੇ ਆ, ਉਸ ਦੇ ਵੀ ਕੁਛ ਪੱਤੇ ਲੈ ਸਕਦੇ ਹੋ ਅਤੇ ਇਹਨਾਂ ਨੂੰ ਪਸ਼ੂ ਨੂੰ ਚੋਣ ਤੋਂ ਇੱਕ ਘੰਟਾ ਪਹਿਲਾਂ ਤੁਸੀਂ ਦੇ ਸਕਦੇ ਹੋ ਅਤੇ ਇਸ ਦੇ ਨਾਲ ਪਸ਼ੂ ਤੁਹਾਡਾ ਖੁਸ਼ ਹੋ ਕੇ ਮਿਲੇਗਾ, ਵਧੀਆ ਤੁਹਾਨੂੰ ਦੁੱਧ ਵੀ ਦੇਵੇਗਾ, ਧਾਰ ਵਧੀਆ ਕੱਢ ਸਕਦੇ ਹੋ ਅਤੇ ਪਸ਼ੂ ਦਾ ਜੋ ਸਟਰੈਸ ਹੈ ਉਹ ਵੀ ਦੂਰ ਹੋਵੇਗਾ ਅਤੇ ਪਸ਼ੂ, ਗਾਂ, ਮੱਝ ਕੋਈ ਵੀ ਹੈ, ਉਹ ਅਗਰੈਸਿਵ ਨਹੀਂ ਹੋਏਗੀ। ਅਤੇ ਇਸ ਵੀਡੀਓ ਨੂੰ ਤੁਸੀਂ ਅੱਗੇ ਵੀ ਫਾਰਮਰਸ ਦੇ ਨਾਲ ਸ਼ੇਅਰ ਕਰਨਾ ਤਾਂ ਕਿ ਜੇ ਜਿਸ ਵੀ ਕਿਸੇ ਦਾ ਪਸ਼ੂ ਅਗਰੈਸਿਵ ਹੈ, ਸਟਰੈਸ ਦੇ ਵਿੱਚ ਹੈ, ਉਹ ਠੀਕ ਹੋ ਸਕੇ। ਧੰਨਵਾਦ।